ਮਸਾਂ ਪਠਾਨਕੋਟ ਤੋਂ ਬਚਿਆ ਹੈਗਾ, ਹੁਣ ਪਤਾ ਨਹੀਂ ਕਿੱਥੇ।
ਦੇਖੋ ਜੀ, ਹਰੇ ਭਰੇ ਦਰਖਤ ਕੱਟ ਚੁੱਕੇ ਨੇ। ਹਾਂਜੀ ਬਾਈ ਜੀ, ਵੇਖੋ, ਲੋਕ ਆਪਾਂ ਅਕਸਰ ਹੀ ਦੇਖਦੇ ਹਾਂ ਦਫ਼ਤਰਾਂ ਤੇ ਵੀ, ਅਕਸਰ ਹੀ ਸਟੇਜਾਂ ਤੇ ਸੁਣਦੇ ਹਾਂ, ਸਰਕਾਰ ਵੀ ਕਹਿੰਦੇ ਵੀ ਰੁੱਖ ਲਗਾਓ, ਇੱਕ ਰੁੱਖ 100 ਸੁੱਖ, ਪਰ ਇੱਥੇ ਰੁੱਖ ਕੱਟੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹ ਇੱਕ ਨਿੱਜੀ ਇੱਥੇ ਬਿਜ਼ਨਸ ਪੁਆਇੰਟ ਨੂੰ ਫਾਇਦਾ ਪਹੁੰਚਾਉਣ ਲਈ ਮਹਿਕਮੇ ਨੇ ਮਨਜ਼ੂਰੀ ਦਿੱਤੀ ਜਾਂ ਉਹਨਾਂ ਨੇ ਕਿਵੇਂ ਮਨਜ਼ੂਰੀ ਲਈ? ਹਰੇ ਭਰੇ ਪੁਰਾਣੇ 30 ਦਰਖਤ ਹੈ ਜਿਹੜੇ ਵਿਰਾਸਤੀ ਰੁੱਖ ਹੈ, 40-40 ਸਾਲ ਪੁਰਾਣੇ ਦਰਖਤ ਹੈ, ਉਹ ਕੱਟ ਰਹੇ ਆ ਇੱਥੇ 30 ਦਰਖਤ। ਪੰਜ ਛੇ ਦਰਖਤ ਕੱਟਤੇ, ਬਾਕੀ ਅਸੀਂ ਰੋਕ ਤੇ ਧਰਨਾ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਦੁਪਹਿਰੇ ਅਸੀਂ ਰੋਡ ਜਾਮ ਕਰਨਾ ਹੈਗਾ ਜੇ, ਕਿਉਂਕਿ ਸਾਡੇ ਤਾਂ ਕੋਲੇ ਹਜੇ ਕੋਈ ਅਧਿਕਾਰੀ ਨਹੀਂ ਪਹੁੰਚਿਆ, ਤਾਂ ਉਸ ਕਰਕੇ ਅਸੀਂ ਲੱਗੇ ਹੋਏ ਹਾਂ ਤੇ ਜਿਹੜਾ ਹੈਗਾ ਪ੍ਰੋਟੈਸਟ ਸਾਡਾ ਜਾਰੀ ਹੈ ਤੇ ਇਹ ਅਸੀਂ ਕੱਟਣ ਨਹੀਂ ਦਿੰਦੇ ਦਰਖਤ।
ਤੇ ਕਿਹਨਾਂ ਤੋਂ ਮਨਜ਼ੂਰੀ ਲੈਤੀ, ਕੌਣ ਨੇ ਕੱਟਣ ਵਾਲੇ?
ਐਨਜੀਟੀ ਤੋਂ ਲਈ ਹੈ, ਵਣ ਵਿਭਾਗ ਤੋਂ ਲਈ ਹੈ, ਮਨਜ਼ੂਰੀ ਲਈ ਫਿਰਦੇ ਆ। ਠੇਕੇਦਾਰ ਕੱਲ੍ਹ ਕੱਟ ਰਿਹਾ ਸੀ। ਤਾਂ ਅਸੀਂ ਜਿਹੜਾ ਹੈਗਾ, ਕਿਉਂਕਿ ਦਰਖਤ ਤੋਂ ਬੜੀ ਮੁਸ਼ਕਲ ਨਾਲ ਪੈਦਾ ਹੁੰਦਾ, 30-40 ਸਾਲਾਂ ਦੇ ਵਿੱਚ ਇੱਕ ਵਧੀਆ ਦਰਖਤ ਬਣਦਾ ਹੈ, ਤਾਂ ਉਹਨੂੰ ਕੱਟਣ ਲੱਗੇ 1 ਮਿੰਟ ਲਾਉਂਦੇ ਆ ਤੇ ਉਹ ਸਾਡੇ ਸਾਹ ਆਕਸੀਜਨ ਜਿਹੜੀ ਹੈਗੀ ਆ ਦਰਖਤਾਂ ਤੋਂ ਚੱਲਣੀ ਹੈ, ਉਹਦੇ ਲਈ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਮਤਲਬ ਤੁਸੀਂ ਵੀ ਆਪਣੇ ਰੁੱਖਾਂ ਦੀ ਕਾਫੀ ਰਾਖੀ ਕਰਦੇ, ਤੁਹਾਡਾ ਕਲੱਬ ਬਣਿਆ ਹੈਗਾ।
ਜੀ, ਰਖਵਾਲੇ ਰੁੱਖਾਂ ਦੀ ਟੀਮ।
ਰਖਵਾਲੇ ਰੁੱਖਾਂ ਦੀ ਟੀਮ ਹੈ ਜੋ।
ਜੀ।
ਤੁਹਾਨੂੰ ਇਹ ਕਿੰਨਾ ਕੁ ਦੁੱਖ ਹੋਇਆ ਇਹਦਾ?
ਦੁੱਖ ਬਹੁਤ ਜ਼ਿਆਦਾ ਹੈ, ਸਾਨੂੰ ਐਂ ਲੱਗਦਾ ਜਿਵੇਂ ਸਾਡਾ ਅੰਗ ਵੱਢਤਾ ਇਹਨਾਂ ਨੇ। ਇਸੇ ਕਰਕੇ ਅਸੀਂ ਬੈਠੇ ਹਾਂ। ਅਸੀਂ ਰਾਤ ਵੀ ਇੱਥੇ ਧਰਨੇ ਤੇ ਸੀ, ਪੂਰੀ ਰਾਤ ਇੱਥੇ ਧਰਨਾ, ਰਾਤ ਨੂੰ ਇਸ ਦਰੀ ਤੇ ਬੈਠੇ ਰਹੇ ਹਾਂ ਅਸੀਂ।
ਅਜੇ ਤੱਕ ਅਧਿਕਾਰੀ ਕੋਈ ਨਹੀਂ ਪਹੁੰਚਿਆ ਕਿਸੇ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ?
ਕੋਈ ਨਹੀਂ ਪਹੁੰਚਿਆ, ਕੋਈ ਹਜੇ ਤੱਕ ਨਹੀਂ। ਕੋਈ ਨਹੀਂ ਆਇਆ।
ਕਾਰਨ ਕਿਉਂ ਨਹੀਂ ਪਹੁੰਚਿਆ? ਕਾਰਨ
ਬਸ ਉਹ ਵੱਡੇ ਲੋਕ ਹੈ, ਵੱਡੀਆਂ ਮਿਰਚਾਂ, ਵੱਡੇ ਦਾ ਮਿਲੀ ਭੁਗਤ ਹੈ।
ਤੇ ਹੋਰ ਕੀ ਕਹਿਣਾ ਚਾਹੋਗੇ ਫਿਰ ਤੁਸੀਂ, ਕਿੰਨਾ ਚਿਰ?
ਕੁਛ ਨਹੀਂ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਆਓ, ਬਚਾਓ, ਦਰਖਤ ਬਚਾਓ।
ਕਿੰਨੇ ਕੁ ਤੁਹਾਡੇ ਨਾਲ ਲੋਕ ਜੁੜੇ ਹੋਏ ਨੇ ਇਸ ਕੰਮ 'ਚ?
ਜੁੜੇ ਵੀ ਆ ਜੀ, ਆ ਰਹੇ ਆ। ਹੁਣ 20-30 ਲੋਕ ਇਕੱਠੇ ਹੋ ਗਏ, ਹੌਲੀ ਹੌਲੀ 50 ਹੋ ਜਾਣਗੇ, 100 ਹੋ ਜਾਊਗਾ, 200 ਹੋ ਜਾਊਗਾ। ਟਾਈਮ ਲੱਗਦਾ, ਪਰ ਅਸੀਂ ਬੈਠੇ ਹਾਂ।
ਇਸ ਤੋਂ ਬਾਅਦ ਸੰਘਰਸ਼ ਜਾਰੀ ਹੈ ਪੂਰਾ?
ਬਿਲਕੁਲ ਜਾਰੀ ਹੈ, ਬਿਲਕੁਲ।
ਓਕੇ। ਸੋ ਹਾਂ ਜੀ, ਤੁਸੀਂ ਸੁਣਿਆ, ਸੰਘਰਸ਼ ਜਾਰੀ ਹੈ ਇਹਨਾਂ ਦਾ, ਰਖਵਾਲੇ ਰੁੱਖਾਂ ਦੀ ਟੀਮ ਦਾ। ਤੁਸੀਂ ਦੇਖ ਸਕਦੇ ਹੋ, ਵੇਖੋ, ਜੜ੍ਹੋਂ ਹੀ ਵੱਢ ਦਿੱਤੇ ਰੁੱਖ, ਜਿਹੜੇ ਕਿ 30-30 ਸਾਲ ਪੁਰਾਣੇ, ਉਹਨਾਂ ਦਾ ਕਤਲ ਹੋਇਆ ਹੈ। ਇਹ ਕਹਿੰਦੇ ਨੇ ਸਾਡੇ ਦਰਖਤ ਨਹੀਂ ਵੱਢੇ, ਸਾਡੇ ਅੰਗ ਵੱਢੇ ਨੇ। ਸੋ ਇਹਨਾਂ ਵੱਲੋਂ ਕਿਹਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜਿਹੜੇ ਕਿ ਮਾਨਸਾ ਰੋਡ ਡੀ ਮਾਰਟ ਦੇ ਬਿਲਕੁਲ ਨੇੜੇ ਔਰ ਸਾਹਮਣੇ ਹੈ ਐਚ ਹੋਟਲ, ਬਿਲਕੁਲ ਮੇਨ ਤੇ ਨਾਲ ਹੀ ਆ ਕਲੋਨੀ ਬਣ ਰਹੀ ਹੈ। ਉਸ ਕਲੋਨੀ ਨੂੰ ਦਿਖਾਉਣ ਦੇ ਮਾਰੇ ਵੀ ਸਾਡੀ ਕਲੋਨੀ ਦਿਖੇ, ਉਹਨਾਂ ਨੇ ਦਰਖਤ ਇਸ ਕਰਕੇ ਵੱਢੇ ਗਏ ਨੇ ਵੀ ਸਾਡੀ ਕਲੋਨੀ ਨਹੀਂ ਦਿਖ ਰਹੀ। ਪਰ ਇਹ ਰੁੱਖਾਂ ਦੇ ਰਖਵਾਲੇ ਅਤੇ ਹੋਰ ਵੀ ਮੁਹੱਲਾ ਵਾਸੀ ਜੁੜੇ ਨੇ ਇਹਨਾਂ ਨਾਲ।
ਹਜੇ ਤੱਕ ਕੋਈ ਅਧਿਕਾਰੀ ਵੀ ਨਹੀਂ ਪਹੁੰਚਿਆ, ਇਹਨਾਂ ਦਾ ਕਹਿਣਾ ਹੈ। ਇਹਨਾਂ ਦਾ ਸੰਘਰਸ਼ ਜਾਰੀ ਹੈ। ਅਗਰ ਨਾ ਕੋਈ ਪਹੁੰਚਿਆ ਤਾਂ ਇਹ ਰੋਡ ਵੀ ਜਾਮ ਕਰਨਗੇ। ਸੋ ਦੇਖਦੇ ਰਹੋ, ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਸੋ ਮੈਂ ਤੁਹਾਡਾ ਆਪਣਾ ਜਸ਼ਨਜੀਤ ਰਤਨ ਬਠਿੰਡਾ ਵੱਲੋਂ ਸਤਿ ਸ੍ਰੀ ਅਕਾਲ।